Punjab ਦੇ ਨੌਜਵਾਨ ਦੀ ਜਾਨ ਨੂੰ ਹੋਇਆ ਖਤਰਾ, ਜਿਸ ਦੇ ਚੱਲਦੇ ਵੀਡੀਓ ਪਾ ਕੇ ਮੰਗੀ ਗਈ ਮਦਦ। ਦੱਸ ਦਈਏ ਕਿ ਰੂਸ ਅਤੇ ਯੂਕਰੇਨ ਦੇ ਵਿਚਕਾਰ ਹਲੇ ਵੀ ਜੰਗ ਲਗਾਤਾਰ ਜਾਰੀ ਹੈ, ਜਿਹਦੇ ਚੱਲਦੇ ਜਿਹੜੇ ਭਾਰਤੀ ਉਧਰ ਗਏ ਹੋਏ ਨੇ ਉਹ ਬੁਰੇ ਤਰੀਕੇ ਦੇ ਨਾਲ ਫਸੇ ਹੋਏ ਨੇ ਤੇ ਵੀਡੀਓਜ਼ ਪਾ ਕੇ ਉਹਨਾਂ ਦੇ ਵੱਲੋਂ ਮਦਦ ਦੀ ਅਪੀਲ ਕੀਤੀ ਗਈ ਹੈ, ਜਿਹਦੇ ਚੱਲਦੇ ਰੂਸੀ ਆਰਮੀ ਦੇ ਵਿੱਚ ਇਹਨਾਂ ਨੂੰ ਧੱਕੇ ਦੇ ਨਾਲ ਭਰਤੀ ਕੀਤਾ ਗਿਆ ਤੇ ਭਾਰਤ ਸਰਕਾਰ ਤੋਂ ਵਾਪਸ ਲਿਆਉਣ ਦੀ ਅਪੀਲ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਇਹਨਾਂ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਧੱਕੇ ਦੇ ਨਾਲ ਜਿਹੜਾ ਕਿ ਇਸ ਆਰਮੀ ਦੇ ਵਿੱਚ ਭਰਤੀ ਕਰਕੇ ਸਾਨੂੰ ਜਿਹੜਾ ਕਿ ਅੱਗੇ ਧਕੇਲਿਆ ਜਾ ਰਿਹਾ, ਜਿਹਦੇ ਚੱਲਦੇ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਕਿ ਵਾਪਿਸ ਲਿਆਂਦਾ ਜਾਵੇ। ਦੂਜੇ ਪਾਸੇ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਕਾਫੀ ਚਿੰਤਾ ਦੇ ਵਿੱਚ ਨਜ਼ਰ ਆਏ, ਜਿਨ੍ਹਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮਦਦ ਦੀ ਗੁਹਾਰ ਲਗਾਈ ਹੈ।
ਮੇਰਾ ਨਾਮ ਹਰਮਿੰਦਰ ਸਿੰਘ ਆ ਜੀ। ਮੈਨੂੰ ਇੱਥੇ ਕੰਸਟਰਕਸ਼ਨ ਦੇ ਕੰਮ ਦਾ ਕਹਿ ਕੇ ਕੰਟਰੈਕਟ ਸਾਈਨ ਕਰਵਾ ਕੇ ਆਰਮੀ 'ਚ ਪਾ ਦਿੱਤਾ ਜੀ ਫਰੰਟ ਲਾਈਨ ਦੇ ਵਿੱਚ। ਪਲੀਜ਼ ਮੈਨੂੰ ਇੱਥੋਂ ਕਢਾਓ, ਨਹੀਂ ਤਾਂ ਮੇਰੀ ਜਾਨ ਨੂੰ ਖਤਰਾ ਹੈ ਜੀ, ਕਿਉਂਕਿ ਇੱਥੇ ਪਲ ਪਲ 'ਤੇ ਖਤਰਾ, ਡਰੋਨ ਬਹੁਤ ਆ ਰਹੇ ਆ ਜੀ। ਨਾਲ ਦੇ ਮੁੰਡੇ ਵੀ ਘਾਇਲ ਹੋਏ ਆ ਅਤੇ ਕੁਛ ਇੱਕ ਤਾਂ ਮੇਰੇ ਨਾਲ ਇੰਡੀਅਨ ਮੁੰਡਾ ਸੀਗਾ, ਉਹ ਨਾਲ ਦੇ ਬੰਕਰ 'ਚ ਆ, ਉਹਦਾ ਵੀ ਚੱਲਦਾ ਨੈੱਟ ਨੁੱਟ ਨਹੀਂ ਚੱਲਦਾ ਹੈਗਾ। ਇੱਥੇ ਨੈੱਟ ਦੀ ਕੋਈ ਸੁਵਿਧਾ ਨਹੀਂ ਹੈਗੀ। ਮੈਨੂੰ ਇੰਡੀਅਨ ਐਮਬੈਸੀ ਅਤੇ ਇੰਡੀਅਨ ਗੌਰਮੈਂਟ ਨੂੰ ਮੈਂ ਬੇਨਤੀ ਕਰਦਾ, ਮੈਨੂੰ ਇੱਥੋਂ ਕਢਾਓ ਜਲਦ ਤੋਂ ਜਲਦ, ਇੰਡੀਆ ਭੇਜੋ ਪਲੀਜ਼, ਰਿਕੁਐਸਟ ਆ, ਮੇਰੀ ਜਾਨ ਨੂੰ ਖਤਰਾ ਜੀ ਇੱਥੇ। ਮੇਰਾ ਨਾਮ ਹਰਮਿੰਦਰ ਸਿੰਘ ਆ ਜੀ।
ਅਤੇ ਮੇਰਾ ਬ੍ਰਦਰ ਜਿਹੜਾ ਉਹਦਾ ਨਾਮ ਹਰਮਿੰਦਰ ਸਿੰਘ ਆ ਜੀ, ਅਤੇ ਉਹ ਰਸ਼ੀਆ ਗਿਆ ਸੀਗਾ ਆਪਣੇ ਵਧੀਆ ਭਵਿੱਖ ਦੇ ਲਈ।
ਹੂੰ
ਵੀ ਉਹਨਾਂ ਨੂੰ ਦੱਸਿਆ ਗਿਆ ਸੀ ਵੀ ਉੱਥੇ ਜਾ ਕੇ ਤੁਹਾਨੂੰ ਇੱਕ ਸਾਲ 'ਚ PR ਮਿਲ ਜਾਊਗੀ। ਉੱਥੇ ਜਾ ਕੇ ਬਾਅਦ 'ਚ ਉਹਨੂੰ ਕੰਟਰੈਕਟ ਸਾਈਨ ਕਰਾਇਆ ਗਿਆ, ਤੁਹਾਨੂੰ ਕੰਸਟਰਕਸ਼ਨ ਅਸੀਂ ਕੰਮ ਦੇਵਾਂਗੇ ਅਤੇ ਇੱਕ ਸਾਲ ਬਾਅਦ ਤੁਸੀਂ ਇੱਥੇ ਪਰਮਾਨੈਂਟ ਰੈਜ਼ੀਡੈਂਸ ਹੋ ਜਾਓਗੇ।
ਹੂੰ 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 ਹੂੰ
ਬਾਅਦ ਵਿੱਚ ਪਤਾ ਲੱਗਿਆ ਕਿ ਉਹ ਰਸ਼ੀਅਨ ਆਰਮੀ ਦੇ ਵਿੱਚ ਉਹਨਾਂ ਨੂੰ ਲੈ ਗਏ।
ਹੂੰ
ਫਿਰ ਬਾਅਦ ਵਿੱਚ ਉਹ ਮੈਨੂੰ ਥੋੜ੍ਹੇ ਦਿਨ ਪਹਿਲਾਂ ਪਤਾ ਲੱਗਿਆ ਉਹਨੂੰ ਫਰੰਟ ਲਾਈਨ 'ਤੇ ਲੈ ਗਏ ਆ ਅਤੇ ਹੁਣ ਸਾਨੂੰ ਨਾ ਤਾਂ ਉਹਦਾ ਕੋਈ ਮੈਸੇਜ ਆ, ਨਾ ਕੋਈ ਉਹਦਾ ਅਤਾ ਪਤਾ ਆ।
ਹੂੰ ਹੂੰ
ਅਤੇ ਸਰ ਮੈਂ ਇਹੀ ਇੰਡੀਅਨ ਗੌਰਮੈਂਟ ਨੂੰ ਰਿਕੁਐਸਟ ਕਰੂੰਗਾ ਕਿ ਜਿੰਨੇ ਵੀ ਸਾਡੇ ਮੇਰੇ ਬ੍ਰਦਰ ਦੇ ਨਾਲ ਜਿੰਨੇ ਵੀ ਹੋਰ ਵੀ ਬੰਦੇ ਉੱਥੇ ਫਸੇ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਆਪਣਾ ਡਾਕੂਮੈਂਟੇਸ਼ਨ ਕਰਕੇ ਜਲਦੀ ਤੋਂ ਜਲਦੀ ਇੰਡੀਆ ਭੇਜਿਆ ਜਾਵੇ, ਜਾਂ ਜੋ ਅਸੀਂ ਤਾਂ ਜੋ ਅਸੀਂ ਜੋ ਵਡਮੁੱਲੀਆਂ ਜਾਨਾਂ ਉਹ ਬਚਾ ਸਕੀਏ।
ਹੂੰ ਹੂੰ हम्म। आपके भाई रशिया ही क्यों गए? मतलब और भी कंट्री थी, यहाँ से किसी ने उनको बताया था, कैसे वहाँ पे जाना हुआ उनका?
ਸਰ ਉਹਦੇ ਕਿਸੇ ਫਰੈਂਡ ਨੇ ਉਹਨੂੰ ਦੱਸਿਆ ਸੀਗਾ ਵੀ ਉਹ ਰਸ਼ੀਆ ਕੰਟਰੀ ਖੁੱਲ੍ਹ ਗਿਆ, ਵੀ ਜਦੋਂ ਤੁਸੀਂ ਇੱਥੋਂ ਬੰਦੇ ਆਪਣੇ ਟੂਰਿਸਟ ਵੀਜ਼ੇ 'ਤੇ ਜਾਂਦੇ ਆ, ਉੱਥੇ ਜਾ ਕੇ ਜਿਹੜਾ ਇਹ ਟੂਰਿਸਟ ਵੀਜ਼ਾ ਹੈਗਾ ਪਰਮਿਟ, ਉਹ ਬਾਅਦ 'ਚੋਂ ਉੱਥੇ ਵਰਕ ਪਰਮਿਟ 'ਚ ਐਕਸਟੈਂਡ ਹੋ ਜਾਂਦਾ ਆ, ਫਿਰ ਉਸ ਤੋਂ ਬਾਅਦ ਇੱਕ ਸਾਲ ਬਾਅਦ ਤੁਹਾਨੂੰ PR ਮਿਲ ਜਾਂਦੀ ਆ।
ਹੂੰ
ਸੋ ਬੇਸਿਕਲੀ ਜਿਹੜਾ ਇਹ ਖੋਲ੍ਹਿਆ ਗਿਆ ਆ ਵੀ ਇਹ ਇਸੇ ਕਰਕੇ ਵੀ ਜ਼ਿਆਦਾ ਤੋਂ ਜ਼ਿਆਦਾ ਬੰਦੇ ਆਉਣ।
ਹੂੰ
ਜਿਹੜੇ ਬੰਦੇ ਉੱਥੇ ਨਹੀਂ ਜਾਂਦੇ ਜਾਂ ਮਤਲਬ ਕਿ ਉਹਨਾਂ ਨੂੰ ਕੋਈ ਬੰਦਾ ਨਹੀਂ ਟੱਕਰਦਾ ਜਾਂ ਘਰੋਂ ਚੰਗੇ ਹੁੰਦੇ ਵਾਪਸ ਆ ਜਾਂਦੇ ਆ।
ਹੂੰ ਹੂੰ
ਉਹ ਜਿਹੜੇ ਘਰੋਂ ਵਿਚਾਰੇ ਜਿਹੜੇ ਥੋੜ੍ਹੇ ਗਰੀਬ ਘਰ ਦੇ ਬੱਚੇ ਹੁੰਦੇ ਆ, ਉਹ ਇੱਥੋਂ ਪੈਸੇ ਚੱਕ ਕੇ ਗਏ ਹੁੰਦੇ ਆ, ਅਤੇ ਉਹਨਾਂ ਨੂੰ ਮਜਬੂਰੀ ਨਾਲ ਕੋਈ ਕੰਟੈਕਟ ਕਰਨਾ ਪੈਂਦਾ, ਇਸ ਤਰ੍ਹਾਂ ਉਹ ਫਸ ਜਾਂਦੇ ਆ।
ਹੂੰ ਹੂੰ तो
ਤੇ ਗੱਲਬਾਤ ਹੁੰਦੀ ਕੋਈ ਤੁਹਾਡੀ ਉਹਦੇ ਨਾਲ, ਬ੍ਰਦਰ ਨਾਲ?
ਨਹੀਂ ਜੀ, ਹੁਣ ਮੇਰੇ ਨਾਲ ਉਹਦੀ ਕੋਈ ਗੱਲ ਨਹੀਂ ਹੋ ਰਹੀ।
ਕਿੰਨਾ ਚਿਰ ਹੋ ਗਿਆ ਗੱਲ ਕੀਤੀ ਨੂੰ?
ਸਰ, ਮੈਨੂੰ ਘੱਟੋ ਘੱਟ 10-15 ਦਿਨ ਹੋ ਗਏ ਆ, ਉਹਦੀ ਕੋਈ ਗੱਲ ਨਹੀਂ। ਉਹ ਮੈਨੂੰ ਕਹਿ ਰਿਹਾ ਸੀ ਵੀ ਮੈਨੂੰ ਫਰੰਟ ਲਾਈਨ 'ਤੇ ਭੇਜ ਦੇਣਾ ਅਤੇ ਉੱਥੇ ਕੋਈ ਨੈਟਵਰਕ ਨਹੀਂ ਆ, ਕੁਛ ਨਹੀਂ ਆ। ਅਤੇ ਮੈਂ ਉਹਨੂੰ ਕਿਹਾ ਵੀ ਤੂੰ ਕਿਸੇ ਤਰੀਕੇ ਨਾਲ ਵਾਪਸ ਆ ਜਾ।
हम्म
ਕਹਿੰਦੇ ਅਸੀਂ ਹੈਗੇ ਜੰਗਲਾਂ, ਸਾਨੂੰ ਤਾਂ ਰਸਤਾ ਵੀ ਨਹੀਂ ਪਤਾ ਕਿੱਧਰੋਂ ਕਿੱਧਰ ਜਾਣਾ।
हम्म हम्म
ਅਤੇ ਮੈਂ ਇਹੀ ਕਹਿਣਾ ਚਾਹੂੰਗਾ ਸਰਕਾਰ ਨੂੰ ਵੀ ਆਪਣਾ ਜਲਦੀ ਜਲਦੀ ਐਕਸ਼ਨ ਲੈਣ ਅਤੇ ਜਿਹੜੀ ਵਡਮੁੱਲੀਆਂ ਜਾਨਾਂ ਬਚਾਉਣ।
हम्म। लग रहा है कि आपका भाई वापस आया, क्योंकि उन्होंने वीडियो भी एक शेयर किया है, जो वीडियो देखा हमने उसमें रिक्वेस्ट कर रहा है कि भारत सरकार को भी।
ਸਰ, ਸਾਨੂੰ ਆਪਣੀ ਮਿਨਿਸਟਰੀ 'ਤੇ ਪੂਰਾ ਇਤਬਾਰ ਹੈ ਜੀ ਅਤੇ ਸਾਡੀ ਜਿਹੜੀ ਗੌਰਮੈਂਟ ਆ ਉਹ ਆਪਣੀ ਇੰਡੀਅਨਸ ਦੇ ਹੱਕ ਦੇ ਵਿੱਚ ਖੜ੍ਹੀ ਆ ਅਤੇ ਮੈਨੂੰ ਲੱਗਦਾ ਜਲਦੀ ਤੋਂ ਜਲਦੀ ਇਹ ਆਪਣਾ ਇਸ ਪੱਖ ਦੇ ਵਿੱਚ ਕੰਮ ਕਰਨਗੇ ਅਤੇ ਸਾਡੇ ਜਿਹੜੇ ਬੰਦੇ ਆ ਵਾਪਸ ਆਉਣਗੇ।
ये कब गए थे रशिया?
ਸੋ ਇਹ ਜੂਨ ਲਾਸਟ ਵੀਕ 'ਚ ਗਏ, ਜੂਨ ਲਾਸਟ ਵੀਕ 'ਚ ਗਏ ਸੀਗੇ ਮੇਰੇ ਖਿਆਲ।
और इनके साथ और भी इनके कोई दोस्त वगैरह साथ में गए, कई और लोग भी साथ में गए इसके?
ਸਰ, ਇਸ ਦੇ ਬਾਰੇ ਮੈਨੂੰ ਨਹੀਂ ਪਤਾ, ਪਰ ਮੁੰਡੇ ਕਾਫੀ ਸੀਗੇ। ਮੈਨੂੰ ਇੰਨਾ ਪਤਾ ਲੱਗਿਆ ਵੀ ਪੰਜਾਬ ਦੇ ਕਾਫੀ ਮੁੰਡੇ ਸੀਗੇ ਅਤੇ ਹਰਿਆਣੇ ਦੇ ਵੀ ਸੀਗੇ, ਕਾਫੀ ਮੁੰਡੇ ਜਾ ਰਹੇ ਸੀਗੇ।
हम्म हम्म।
ਤੋ ਬਟ ਇਹਦੇ ਨਾਲ ਕੌਣ ਗਿਆ ਇਹਦੇ ਬਾਰੇ ਨਹੀਂ ਮੈਨੂੰ ਪਤਾ।
तो फिर घर का गुजारा कैसे चल रहा है, मतलब कि ये जैसे हालात हैं उसे लेकर गए थे वहाँ पर या शौक था इन्हें?
हाँ सर, नहीं नहीं, शौक नहीं था, घर के हालातों की वजह से गए हैं कि मैं सऊदी से रिटर्न था तो दोबारा मेरा काम नहीं बन रहा था तो मैं वहाँ से आ गया।
हाँ।
इधर काम कर रहा था, बाद में मैं थोड़ा सा इंजरी हो गई तो मैं बैठ गया।
हम्म हम्म
तो उसको लगा भी मेरे को अभी जाना चाहिए। इधर भी इन्होंने बहुत ट्राई किया काम करते, पर इधर पैसे कम बनते थे।
हम्म
तो किसी ने इनको बताया कि उधर जाओ कि आपके ज़्यादा पैसे बनेंगे, आप अच्छी कंट्री में सेट हो जाओगे तो आपका जो भविष्य है वो आगे और बढ़िया हो जाएगा।
हम्म हम्म हम्म।
बस इसी चक्कर में ये चले गए।
क्या नाम है आपका?
ਮੇਰਾ ਨਾਮ ਗੁਰਮਿੰਦਰ ਹੈ ਜੀ।
ਖੈਰ, ਦੱਸ ਦਈਏ ਕਿ ਰੂਸ ਅਤੇ ਯੂਕਰੇਨ ਦੇ ਆਪਸੀ ਚੱਲ ਰਹੀ ਜੰਗ ਦੇ ਵਿਚਕਾਰ ਜਿਹੜੇ ਭਾਰਤੀ ਉਧਰ ਗਏ ਹੋਏ ਸੀ, ਉਹਨਾਂ ਨੂੰ ਧੱਕੇ ਦੇ ਨਾਲ ਜਿਹੜਾ ਕਿ ਉਹਨਾਂ ਦੀ ਆਰਮੀ ਦੇ ਵਿੱਚ ਭਰਤੀ ਕੀਤਾ ਗਿਆ, ਜਿਹਦੇ ਚੱਲਦੇ ਹੁਣ ਉਹਨਾਂ ਦੀ ਜਾਨ ਨੂੰ ਖਤਰਾ ਬਣਿਆ ਹੋਇਆ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।